ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਰਵਿੰਦਰ ਸਿੰਘ ਬੱਦਨ। ਦੇਰ ਰਾਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ delhi ਵਾਲੇ ਕਪੂਰਥਲਾ ਹਾਊਸ ਦੇ ਵਿੱਚ ਰੇਡ ਮਾਰੀ ਗਈ, ਈਸੀ ਵੱਲੋਂ ਰੇਡ ਮਾਰੀ ਗਈ, ਜਿਸ ਨੂੰ ਲੈ ਕੇ ਪਹਿਲਾਂ ਇਹ ਸਵਾਲ ਸੀ ਕਿ ਇਹ ਰੇਡ delhi ਪੁਲਿਸ ਨੇ ਮਾਰੀ ਹੈ ਜਾਂ ਫਿਰ ਇਲੈਕਸ਼ਨ ਕਮਿਸ਼ਨ ਨੇ ਰੇਡ ਮਾਰੀ ਹੈ। delhi ਦੀ ਮੁੱਖ ਮੰਤਰੀ ਆਤਿਸ਼ੀ ਨੇ ਟਵੀਟ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ delhi ਪੁਲਿਸ ਨੇ ਰੇਡ ਮਾਰੀ ਹੈ। ਖੈਰ, ਇਸ ਸਭ ਤੋਂ ਬਾਅਦ ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਈਸੀ ਵੱਲੋਂ ਰੇਡ ਮਾਰੀ ਗਈ, ਪਰ ਰੇਡ ਕਿਉਂ ਮਾਰੀ ਗਈ, ਉਹਨਾਂ ਨੂੰ ਮਿਲਿਆ ਕੀ ਹੈ ਅੰਦਰੋਂ, ਕੀ ਕੁਝ ਕਾਗਜ਼ ਮਿਲੇ ਜਾਂ ਰੁਪਏ ਮਿਲੇ, ਜਿਸ ਨੂੰ ਲੈ ਕੇ ਇੱਕ ਸ਼ਿਕਾਇਤ ਹੋਈ ਸੀ, ਉਸ ਬਾਰੇ ਹਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਦਰਅਸਲ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੀ ਐਪ ਸੀ ਵਿਜਲ ਤੋਂ ਇੱਕ ਸ਼ਿਕਾਇਤ ਮਿਲੀ ਸੀ ਕਿ ਕਪੂਰਥਲਾ ਹਾਊਸ ਤੋਂ ਚੋਣਾਂ ਦੇ ਵਿੱਚ ਰੁਪਏ ਵੰਡੇ ਜਾ ਰਹੇ ਨੇ, ਹੋਰ ਸਮਾਨ ਵੰਡਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸੀ ਵਿਜਲ ਐਪ ਤੇ ਜੋ ਸ਼ਿਕਾਇਤ ਹੋਈ ਸੀ, ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਰੇਡ ਮਾਰੀ ਹੈ। ਦੱਸ ਦਿੰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਦੀ ਇੱਕ ਟੀਮ ਹੈ ਐਫ ਐਸ ਟੀ, ਯਾਨੀ ਕਿ ਇੱਕ ਫਲਾਈਂਗ ਸਕੁਆਡ ਹੁੰਦਾ ਹੈ ਜੋ ਇਸ ਸਾਰੇ ਮਾਮਲੇ ਦੇ ਉੱਤੇ ਨਜ਼ਰ ਰੱਖਦਾ ਹੈ ਤੇ ਇੱਕ ਰਿਟਰਨਿੰਗ ਆਫੀਸਰ ਦੀ ਨਿਗਰਾਨੀ ਹੇਠ ਐਫ ਐਸ ਟੀਮ ਹੈ ਜੋ ਉਹ ਰੇਡ ਕੰਡਕਟ ਕਰਦੀ ਹੈ ਤੇ ਨਾਲ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਉੱਥੇ ਪੁਲਿਸ ਨੂੰ ਲਿਜਾਣ ਦੀ ਲੋੜ ਹੈ ਤਾਂ ਉਹ delhi ਪੁਲਿਸ ਤੋਂ ਜਾਂ ਫਿਰ ਇਲੈਕਸ਼ਨ ਕਮਿਸ਼ਨ ਕਿਸੇ ਵੀ ਸਟੇਟ ਦੇ ਵਿੱਚ ਆਪਰੇਟ ਕਰ ਰਹੀ ਹੈ ਤਾਂ ਉਸ ਸੂਬੇ ਦੀ ਪੁਲਿਸ ਨੂੰ ਨਾਲ ਲੈ ਕੇ ਉਸ ਜਗ੍ਹਾ ਦੇ ਉੱਤੇ ਰੇਡ ਮਾਰੀ ਜਾਂਦੀ ਹੈ। ਸੀ ਵਿਜਲ ਐਪ ਜਿਸ ਦੇ ਰਾਹੀਂ ਇੱਕ ਸ਼ਿਕਾਇਤ ਕੀਤੀ ਗਈ ਸੀ, ਸ਼ਿਕਾਇਤ ਕਿਸ ਨੇ ਕੀਤੀ ਹੈ ਇਹ ਨਹੀਂ ਪਤਾ। ਸੀ ਵਿਜਲ ਤੇ ਕੋਈ ਵੀ ਬੰਦਾ ਸ਼ਿਕਾਇਤ ਕਰ ਸਕਦਾ ਹੈ। ਸ਼ਿਕਾਇਤ ਕਰਨ ਤੋਂ ਬਾਅਦ ਐਫ ਐਸ ਟੀ ਟੀਮ ਜੋ ਫਲਾਈਂਗ ਸਕੁਆਡ ਹੈ ਇਲੈਕਸ਼ਨ ਕਮਿਸ਼ਨ ਦਾ ਮੌਕੇ ਤੇ ਪਹੁੰਚਦਾ ਹੈ, ਉਹਨਾਂ ਵੱਲੋਂ ਅੰਦਰ ਜਾਇਆ ਜਾਂਦਾ ਹੈ। ਤਿੰਨ ਲੋਕ ਅੰਦਰ ਜਾਂਦੇ ਨੇ, ਇੱਕ ਰਿਟਰਨਿੰਗ ਆਫੀਸਰ, ਇੱਕ ਪੁਲਿਸ ਵਾਲਾ ਜੋ ਕੈਮਰਾ ਨਾਲ ਲੈ ਕੇ ਜਾਂਦਾ, ਰਿਕਾਰਡਿੰਗ ਹੁੰਦੀ ਹੈ। ਤਿੰਨ ਅਫਸਰ ਅੰਦਰ ਗਏ ਨੇ ਤੇ ਨਾਲ ਹੀ ਪੰਦਰਾਂ ਮਿੰਟ ਦੇ ਬਾਅਦ ਉਹ ਬਾਹਰ ਆ ਜਾਂਦੇ ਨੇ ਤੇ ਕਹਿ ਦਿੰਦੇ ਨੇ ਕਿ ਕੁਝ ਕਮਰਿਆਂ ਨੂੰ ਤਾਲਾ ਲੱਗਿਆ ਹੋਇਆ ਹੈ ਤੇ ਕਈ ਕਮਰਿਆਂ ਦੇ ਵਿੱਚ ਕੁਝ ਨਹੀਂ ਮਿਲਿਆ, ਜਿਸ ਨੂੰ ਲੈ ਕੇ ਹੁਣ ਸਿਆਸਤ ਜ਼ੋਰਾਂ ਤੇ ਹੈ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਆਪਣੀ ਹਾਰ ਦੇਖਦੀ ਹੋਈ ਇੰਨੀ ਬੁਖਲਾਈ ਹੋਈ ਹੈ ਕਿ ਉਹ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਨਿਸ਼ਾਨਾ ਬਣਾ ਰਹੀ ਹੈ, ਆਮ ਆਦਮੀ ਪਾਰਟੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਮੁੱਖ ਮੰਤਰੀ ਨੇ ਟਵੀਟ ਦੇ ਵਿੱਚ ਲਿਖਿਆ ਹੈ ਕਿ ਕੀ ਕੋਈ ਦੱਸੇਗਾ ਕਿ ਅੰਦਰੋਂ ਕੀ ਕੁਝ ਮਿਲਿਆ। ਇੱਥੋਂ ਤੱਕ ਕਿ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਘਰ ਦੇ ਵਿੱਚ ਤਲਾਸ਼ੀ ਲਈ ਗਈ, ਉਹਨਾਂ ਦੇ ਘਰ ਦੀਆਂ ਔਰਤਾਂ ਦੇ ਕੱਪੜੇ ਬਾਹਰ ਤੱਕ ਕੱਢੇ ਗਏ, ਸੰਦੂਕਾਂ ਤੱਕ ਦੀ ਕਹਿੰਦੇ ਜਾਂਚ ਕੀਤੀ ਗਈ ਹੈ। ਮੁੱਖ ਮੰਤਰੀ ਵੱਲੋਂ ਸਾਫ਼ ਤੌਰ ਤੇ ਇਹ ਟਵੀਟ ਕੀਤਾ ਗਿਆ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਜਿਸ ਜਗ੍ਹਾ ਤੇ ਰੇਡ ਮਾਰੀ ਗਈ ਹੈ ਉਸ ਤੋਂ ਪੰਜ ਸੌ ਮੀਟਰ ਦੂਰ ਥਾਣਾ ਹੈ ਤੇ ਕੀ ਪੁਲਿਸ ਹੈ ਜੋ ਬੀਜੇਪੀ ਦੇ ਲੋ ਆਗੂ ਨੇ, ਬੀਜੇਪੀ ਦੇ ਆਗੂ ਸ਼ਰੇਆਮ ਰੁਪਏ ਵੰਡ ਰਹੇ ਨੇ, ਸੋਨੇ ਦੀਆਂ ਚੇਨੀਆਂ ਵੰਡ ਰਹੇ ਨੇ, ਹੋਰ ਤਮਾਮ ਚੀਜ਼ਾਂ ਵੰਡ ਰਹੇ ਨੇ, ਕਿ ਉਹਨਾਂ ਦੇ ਉੱਤੇ ਰੇਡ ਮਾਰੀ ਜਾ ਰਹੀ ਹੈ, ਇਸ ਨੂੰ ਲੈ ਕੇ ਸਵਾਲ ਖੜਾ ਕੀਤਾ ਗਿਆ ਹੈ। ਦਰਅਸਲ ਲੰਘੀ ਦੇਰ ਸ਼ਾਮ ਮੁੱਖ ਮੰਤਰੀ ਭਗਵੰਤ ਮਾਨ delhi ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ। ਇਸੇ ਦੌਰਾਨ ਉਹਨਾਂ ਨੂੰ ਇੱਕ ਫੋਨ ਆਉਂਦਾ ਹੈ ਤੇ ਫੋਨ ਰਾਹੀਂ ਉਹਨਾਂ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਦੇ ਕਪੂਰਥਲਾ ਹਾਊਸ ਦੇ ਵਿੱਚ ਰੇਡ ਮਾਰੀ ਗਈ ਹੈ। ਕਪੂਰਥਲਾ ਹਾਊਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਰਹਿੰਦੇ ਨੇ, ਪੰਜਾਬ ਤੋਂ ਜੇਕਰ ਗਵਰਨਰ ਉੱਥੇ ਜਾਂਦੇ ਨੇ ਤਾਂ ਉਹ ਵੀ ਕਪੂਰਥਲਾ ਹਾਊਸ ਦੇ ਵਿੱਚ ਰੁਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਜੋ ਇਲਜ਼ਾਮ ਲਗਾਏ ਨੇ ਪਹਿਲਾਂ ਉਹ ਸੁਣਦੇ ਹਾਂ, ਉਸ ਤੋਂ ਬਾਅਦ ਵਿਰੋਧੀਆਂ ਦਾ ਕੀ ਕਹਿਣਾ ਉਹ ਵੀ ਸੁਣਦੇ ਹਾਂ।
अच्छा, वो शरेआम पैसे बांट रहा है, प्रवेश वर्मा क्या नाम है उसका, हाँ, तो वो वो दिखता ही नहीं है, नजर ही नहीं आता इनको। वो ट्वीट करके पैसे बांटता है कि आज मैं यहां पे पैसे बांटूंगा, तो उसका तो ध्यान नहीं है। भगवंत मान के घर पे रेड कर लो, केजरीवाल के घर पे रेड कर लो, सौरभ भारद्वाज को पकड़ लो, इसको नोटिस भेज दो, इसको नो... हम ही रह गए अपराधी भाई साहब। हमने बिगाड़ा क्या है देश का? हम तो अच्छे वाले काम कर रहे थे अपने अपने। कोई वकील था, कोई कोई मैं कलाकार था, कोई पत्रकार था मनीष सिसोदिया जैसे। हमें क्या जरूरत थी, हमें क्या जरूरत थी राजनीति में आने की अगर ये अच्छे निकलाते, अगर अच्छे निकलाते। इन, इनकी करतूतों की वजह से तो हमें आए हैं। हमें पैसे कमाने में अपनी अपनी जगह पे हम पैसे कमा रहे थे, हम कमा सकते थे अपने अपने प्रोफेशन से, लेकिन पैसे तो कमा रहे थे, लेकिन सामने देश लुटता नहीं देख सकते थे हम। तो फिर लोगों ने हमें welcome बोल दिया। पहले तो ये कहते रहे, देखो जब हम कह रहे थे कि भाई रिश्वतखोरी बंद कर दो, देश में बहुत ज्यादा चल रहा है काम, तो कहते हैं ऐसे सड़कों पे कानून नहीं बनते, लड़के आइए, चुन के आइए। हम कहते थे देखो भाई साहब ऐसे क्यों कर रहे हो, हम लोग इलेक्शन वाले है नहीं, आप बंद कर दो ये ये जो चल रहा है ना करप्शन का मामला, देश का नागरिक लूटा जा रहा है, बंद कर दो। नहीं नहीं, तुम तुम बना दो कानून, चुन के आइए। इनको ये लगता था कि इनको इलेक्शन लड़नी नहीं आएगी, लोग इनको वोट नहीं डालेंगे, मामला खत्म। अब कुदरत ने एक ऐसा चक्कर घुमाया भाई साहब, वक्त बहुत बड़ी चीज है। हम चुन के आगे, ये हार गए। अब हम पर कह रहे हैं ये क्यों? मैंने कहा चुन के आइए, चुन के आइए, पहले चुन के आइए, फिर बाद में बात करेंगे। वक्त बहुत बड़ी चीज है, भिखारियों के सर पे ताज टिका देता है ये वक्त, राजाओं से भीख मंगा देता है ये वक्त।
सर, कपूरथला हाउस पर आज ईसी की टीम पहुंची है।
अभी आपने बताया कि पंजाब के मुख्यमंत्री delhi में जहां रहते हैं, कपूरथला हाउस में उनका निवास है पंजाब के मुख्यमंत्री का, उनके ऊपर शायद रेड की जा रही है। मेरे को समझ नहीं आता कि पैसे तो बीजेपी के नेता बांट रहे हैं, खुलेआम बांट रहे हैं, चादरें बांट रहे हैं, साड़ियां बांट रहे हैं, जूते बांट रहे हैं, जैकेट बांट रहे हैं, शॉल बांट रहे हैं, सोने की चेन बांट रहे हैं और रेड पंजाब के मुख्यमंत्री पे हो रही है। ये कहाँ का राज है? तो एक बार कहावत है, रामचंद्र कह गए सिया से, ऐसा कलयुग आएगा, हंस चुनेगा तो चुगेगा दाना उनका कौवा मोती खाएगा। वही हाल हो रहा है आज हमारे देश का। बहुत बहुत शुक्रिया।
ਸਰ, ਦੋ ਮਿੰਟ ਦਾ ਸਵਾਗਤ ਹੈ ਸਰ।
ਹੋ ਗਿਆ।
केस यहाँ बांटा जा रहा है।
किसने कंप्लेंट की है?
सी विजिल से हमें कंप्लेंट मिली है कि यहाँ पर केस बांटा जा रहा है।
किसी का नाम है? किसने
किसी का नाम नहीं है, सी विजिल से कंप्लेंट मिली है।
आप अंदर क्यों नहीं जा रहे? बाहर ही खड़े हैं आप लोग।
वो वेट कर रहे हैं परमिशन का, अपने डी आई जी से परमिशन ले रहे हैं।
किसी ने आपको कंप्लेंट दी है?
ਖੈਰ, ਇਸ ਮਾਮਲੇ ਦੇ ਵਿੱਚ arvindkejriwal ਨੇ ਵੀ ਕਿਹਾ ਹੈ ਕਿ ਬੀਜੇਪੀ ਬੁਰੀ ਤਰ੍ਹਾਂ ਬੁਖਲਾਈ ਹੋਈ ਹੈ। ਉਹ ਵੀ ਦੇਰ ਰਾਤ ਪ੍ਰਚਾਰ ਕਰ ਰਹੇ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਵਿੱਚ ਅਚਾਨਕ ਇੱਦਾਂ ਰੇਡ ਮਾਰਨਾ ਕਿ ਕਿ ਬੀਜੇਪੀ ਆਪਣੀ ਹਾਰ ਤੋਂ ਬੁਖਲਾਈ ਹੋਈ ਨਜ਼ਰ ਆ ਰਹੀ ਹੈ। ਇਸ ਸਭ ਨੂੰ ਲੈ ਕੇ ਜਦੋਂ ਆਮ ਆਦਮੀ ਪਾਰਟੀ ਦੇ ਸਾਰੇ ਲੋਕ ਇਕੱਠੇ ਹੋ ਰਹੇ ਨੇ, ਉਸੇ ਪਾਸੇ ਵਿਰੋਧੀ ਵੀ ਮੁੱਖ ਮੰਤਰੀ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ। ਮਨਜਿੰਦਰ ਸਿਰਸਾ ਦਾ ਇੱਕ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਇਹ ਮੁੱਖ ਮੰਤਰੀ ਦਾ ਘਰ ਨਹੀਂ ਹੈ ਕਪੂਰਥਲਾ ਹਾਊਸ। ਉਹਨਾਂ ਦਾ ਕਹਿਣਾ ਕਿ ਇੱਥੇ ਗਵਰਨਰ ਵੀ ਰੋਕਦੇ ਨੇ, ਪੰਜਾਬ ਦੇ ਨਾਲ ਸੰਬੰਧਿਤ ਹੈ। ਪਹਿਲੀ ਗੱਲ ਤਾਂ ਮੁੱਖ ਮੰਤਰੀ ਆਪਣਾ ਘਰ ਕਹਿਣਾ ਛੱਡਣ। ਪਰ ਮਨਜਿੰਦਰ ਸਿਰਸਾ ਨੂੰ ਇਹ ਪੁੱਛਿਆ ਜਾ ਸਕਦਾ ਹੈ ਕਿ ਜੇਕਰ ਮੁੱਖ ਮੰਤਰੀ ਉੱਥੇ ਰਹਿ ਰਹੇ ਨੇ, ਜੇਕਰ ਮੁੱਖ ਮੰਤਰੀ ਦੇ ਨਾਮ ਤੇ ਉਹ ਘਰ ਅਲੋਟ ਹੁੰਦਾ ਹੈ, ਤਾਂ ਇਹ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਦਾ ਹੀ ਘਰ ਮੰਨਿਆ ਜਾਂਦਾ ਹੈ, ਜੋ delhi ਦੇ ਵਿੱਚ ਕਪੂਰਥਲਾ ਹਾਊਸ ਹੈ। ਤੇ ਮਨਜਿੰਦਰ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ, ਜੋ ਵੀ ਗੱਲ ਹੈ ਸਭ ਕੁਝ ਸਾਹਮਣੇ ਆਉਣੀ ਚਾਹੀਦੀ ਹੈ। ਪਰ ਫਿਲਹਾਲ ਈਸੀ ਨੂੰ ਜੋ ਵੀ ਉਹਨਾਂ ਨੇ ਪੰਦਰਾਂ ਮਿੰਟ ਰੇਡ ਮਾਰੀ ਆ, ਉਸ ਦੌਰਾਨ ਉਹਨਾਂ ਨੂੰ ਕੁਝ ਨਹੀਂ ਮਿਲਿਆ। ਫਿਲਹਾਲ ਪੰਦਰਾਂ ਮਿੰਟਾਂ ਬਾਅਦ ਈਸੀ ਬਾਹਰ ਆ ਜਾਂਦੀ ਹੈ। ਹੇਮੰਤ ਬਿਸਵਾ ਜੋ ਅਸਾਮ ਦੇ ਮੁੱਖ ਮੰਤਰੀ ਆ, ਉਹਨਾਂ ਦਾ ਵੀ ਕਹਿਣਾ ਹੈ ਕਿ ਮੁੱਖ ਮੰਤਰੀ ਪੰਜਾਬ bhagwantmann ਨੂੰ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ ਹੈ। ਪਰ ਗੱਲ ਤਾਂ ਇਹ ਹੈ ਕਿ ਫਿਲਹਾਲ ਸੀ ਵਿਜਿਲ ਦੇ ਐਪ ਦੇ ਉੱਤੇ ਜਿਸ ਨੇ ਸ਼ਿਕਾਇਤ ਦਿੱਤੀ ਸੀ ਉਹ ਕੌਣ ਹੈ, ਇਹ ਫਿਲਹਾਲ ਪਤਾ ਨਹੀਂ ਲੱਗਿਆ। ਸ਼ਿਕਾਇਤ ਕਿਤੇ ਵੀ ਖੜ੍ਹ ਕੇ ਦਿੱਤੀ ਜਾ ਸਕਦੀ ਹੈ। ਇਸ ਤੋਂ ਪਹਿਲਾਂ ਪੰਜਾਬ ਭਵਨ ਦੇ ਬਾਹਰ ਖੜ੍ਹ ਕੇ ਇੱਕ ਗੱਡੀ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਸ਼ਰਾਬ ਵੰਡੀ ਜਾ ਰਹੀ ਹੈ, ਪੈਸੇ ਵੰਡੇ ਜਾ ਰਹੇ ਨੇ। ਬਾਅਦ ਵਿੱਚ ਉਸ ਦੇ ਉੱਤੇ ਪੰਜਾਬ ਸਰਕਾਰ ਦਾ ਸਟਿੱਕਰ ਲੱਗਿਆ ਹੋਇਆ ਦਿਖਾਇਆ ਜਾਂਦਾ ਹੈ, ਪੰਜਾਬ ਨੰਬਰ ਦੀ ਗੱਡੀ ਦਿਖਾਈ ਜਾਂਦੀ ਹੈ। ਪਰ ਸਭ ਤੋਂ ਬਾਅਦ ਇਹ ਸਾਫ਼ ਹੋ ਜਾਂਦਾ ਹੈ ਕਿ ਉਹ ਗੱਡੀ ਜਾਲੀ ਨੰਬਰ ਪਲੇਟ ਲਾ ਕੇ ਉੱਥੇ ਖੜਾਈ ਗਈ ਸੀ, ਯਾਨੀ ਕਿ ਕਿਸੇ ਸਾਜ਼ਿਸ਼ ਦੇ ਤਹਿਤ ਉਸ ਗੱਡੀ ਨੂੰ ਖੜਾਇਆ ਗਿਆ ਸੀ। ਤਾਂ ਹੁਣ ਸਵਾਲ ਇਹ ਆਉਂਦਾ ਹੈ ਕਿ ਜੋ ਸੀ ਵਿਜਿਲ ਐਪ ਦੇ ਉੱਤੇ ਪੰਜਾਬ ਮੁੱਖ ਮੰਤਰੀ ਦੇ ਕਪੂਰਥਲਾ ਹਾਊਸ ਦੇ ਖਿਲਾਫ ਜੋ ਕਿਹਾ ਗਿਆ ਕਿ ਉੱਥੇ ਪੈਸੇ ਵੰਡੇ ਜਾ ਰਹੇ ਨੇ ਚੋਣਾਂ ਦੇ ਵਿੱਚ, ਇਹ ਕਿੰਨਾ ਕੁ ਸੱਚ ਹੈ? ਸੀ ਵਿਜਿਲ ਐਪ ਤੇ ਕੋਈ ਵੀ ਕਿਤੇ ਵੀ ਖੜ੍ਹ ਕੇ ਜੇਕਰ ਸ਼ਿਕਾਇਤ ਦੇ ਦਿੰਦਾ ਹੈ ਤਾਂ ਕੀ ਇਲੈਕਸ਼ਨ ਕਮਿਸ਼ਨ ਉਸ ਸ਼ਿਕਾਇਤ ਨੂੰ ਸੌ ਫੀਸਦੀ ਸਹੀ ਮੰਨਦੀ ਹੈ? ਹੁਣ ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ।